ਅਸੀਂ ਕਾਫੀ ਦਿਨ ਤੋਂ ਡੋਮੀਨੇਸ਼ਨ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੋਣਾ, ਤਾਇਨਾਤ ਕੀਤੀ ਗਈ ਹੈ ਪੁਲਿਸ, ਡਿਫਰੈਂਟ ਨਾਕੇ ਲਾਏ ਗਏ ਆ ਐਂਟਰੀ ਪੁਆਇੰਟਸ ਤੇ। ਇਨ ਵਾਲਡ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ, ਉੱਤੇ ਚੈਕਿੰਗ ਵੀ ਚੱਲ ਰਹੀ ਹੈ। ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ। ਉਹ ਸਾਰਾ ਅਸੀਂ ਡੋਮੀਨੇਟ ਕਰ ਰਹੇ ਹਾਂ ਸੋ that ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਅ, ਜਿਹੜਾ ਇਸ ਏਰੀਏ 'ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ। ਬਾਕੀ ਜਿਹੜੇ ਅਰੇਂਜਮੈਂਟਸ ਨੇ, ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ। ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ, ਇਨਸਾਈਡ ਸਿਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ, ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ ਸਾਰੀ।
ਲੋਕਲ ਪੁਲਿਸ ਦਾ ਲੋਕਲ ਪੁਲਿਸ ਹੀ ਰਹੇਗੀ ਜਾਂ ਅਹ, ਮੰਗਵਾਈ ਐਕਸਟਰਾ ਪੈਰਾਮਿਲਟਰੀ force?
ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ। ਆਫੀਸਰਸ ਵੀ ਆਏ ਆ, ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ, ਉਹ ਸਾਰੇ ਆਲਰੇਡੀ ਡਿਪਲੋਇਡ ਨੇ। ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ, ਉਹਦੇ ਮੁਤਾਬਕ ਜਿਹੜੀ ਹੈ ਡਿਪਲੋਇਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰਦੇ ਹਾਂ।
ਸਰ, ਕਿੰਨੀ ਗਿਣਤੀ ਦੇ ਵਿੱਚ ਮੁਲਾਜ਼ਮ ਤੈਨਾਤ ਕੀਤੇ ਗਏ ਨੇ?
ਹੁਣ ਐਗਜ਼ੈਕਟ ਮੈਨੂੰ ਆਫ ਹੈਂਡ ਤਾਂ ਯਾਦ ਨਹੀਂ, ਤੁਹਾਨੂੰ ਦੇ ਦਿੰਦੇ ਹਾਂ ਜੀ ਅਸੀਂ।
Entry point sir checking ਚੱਲ ਰਹੀ ਹੈ ਜੀ ਸਰ?
ਹਾਂਜੀ ਹਾਂਜੀ ਬਹੁਤ ਸਾਰੇ ਪੁਆਇੰਟ ਨੇ, ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ।
ਸਰ, ਕੱਲ ਜਿਹੜਾ ਬੰਦ ਦੀ ਕਾਲ ਆ, ਉਹਦੇ ਮੁਤੱਲਕਾ ਵੀ ਕੁਝ ਕੀਤਾ ਗਿਆ ਜੀ?
ਦੇਖੋ, ਉਦੋਂ ਮੌਕੇ ਤੇ ਹੀ ਦੇਖਿਆ ਜਾਏਗਾ। ਜਿੱਦਾਂ ਬੰਦੇ ਵੋਲੰਟਰੀਲੀ ਅੱਗੇ ਕਰਦੇ ਆ, ਉਹੀ ਹੈ। ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
Sir, flag flag march continue?
ਸੁਰੱਖਿਆ ਦੇ ਇੰਤਜ਼ਾਮਾਤ?
ਜੋ ਕੱਲ ਵੀ
Flag March ਚੱਲ ਰਿਹਾ ਜੀ, ਕੱਲ ਵੀ ਹੋਇਆ ਸੀਗਾ ਤੇ ਅੱਜ ਦੇਖਦੇ ਹਾਂ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ।
ਜੀ।
ਸਰ, ਇਸ ਵਾਰ ਜ਼ਰੂਰ ਸਰ, ਕਿ ਅਹ, ਕੋਈ ਇਸ ਤਰ੍ਹਾਂ ਦੀ ਨਹੀਂ ਇਸ ਦੇ ਵਿੱਚ ਐਕਸਰਸਾਈਜ਼ ਕੀਤੀ ਕਿ ਅਹ, ਕੁਝ ਬੰਦੇ ਜਿਹੜੇ ਆਇਡੈਂਟੀਫਾਈ ਕਰਦੇ ਆ ਜਿਹੜੇ ਸ਼ਰਾਰਤ ਕਰ ਸਕਣ ਜਾਂ ਉਹਨਾਂ ਦੇ ਉੱਤੇ ਨਜ਼ਰ ਰੱਖੀ ਹੋਵੇ?
ਇਸ ਤੋਂ ਬਾਅਦ ਮੈਂ ਉੱਧਰ ਹੀ ਜਾ ਰਿਹਾ। ਦੇਖੋ ਜੀ, ਪੁਲਿਸ ਦਾ ਤਾਂ ਕੰਮ ਹੀ ਇਹ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ। ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਹਾਂ, ਜੋ ਸਾਡਾ ਸਿਸਟਮ ਹੈ ਡੈਫੀਨੇਟਲੀ। ਪਰ ਮੈਂ ਤੁਹਾਡੇ ਰਾਹੀਂ ਜ਼ਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਬੜਾ ਸੋਗਮਈ ਇਹ ਅ, ਜਿਹੜਾ ਘੱਲੂਘਾਰੇ ਦਾ ਹਫਤਾ ਹੁੰਦਾ, ਇਹਦੇ 'ਚ ਸੰਯਮ ਨਾਲ ਕੰਮ ਲੈਣ, ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ 'ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਮਰਿਆਦਾ ਨੂੰ ਕੋਈ ਠੇਸ ਨਾ ਪਹੁੰਚਾਈਏ। Thank you.